ਇੱਥੇ ਚੋਰ ਸਾਧ ਵੀ ਵਸਦੇ ਨੇ, ਇੱਥੇ ਚੋਰ ਸਾਧ ਵੀ ਵਸਦੇ ਨੇ, ਵਫ਼ਾਦਾਰ ਆਪ ਨੂੰ ਦੱਸਦੇ ਨੇ, ਵਫ਼ਾਦਾਰ ਆਪ ਨੂੰ ਦੱਸਦੇ ਨੇ। ਸੱਚ ਕਹਾਂ ਤਾਂ ਮਿਰਚਾਂ ਲੱਗਦੀਆਂ ਨੇ, ਝੂਠ ਬੋਲਾਂ ਤਾੜੀਆਂ ਵੱਜਦੀਆਂ। ਸੱਚ ਕਹਾਂ ਤਾਂ ਮਿਰਚਾਂ ਲੱਗਦੀਆਂ ਨੇ, ਝੂਠ ਬੋਲਾਂ ਤੇ ਤਾੜੀਆਂ ਵੱਜਦੀਆਂ। ਰੰਗ ਲੋਕਾਂ ਦੇ ਸਮਝ ਨਾ ਆਉਂਦੇ ਨੇ, ਰੰਗ ਲੋਕਾਂ ਦੇ ਸਮਝ ਨਾ ਆਉਂਦੇ ਨੇ, ਮਨ ਮੁਖ ਨਾ ਯਾਰੋ ਭਾਉਂਦੇ ਨੇ। ਜਿਹੜੇ ਘਰ ਘਰ ਅੱਗਾਂ ਲਾਉਂਦੇ, ਜਿਹੜੇ ਘਰ ਘਰ ਅੱਗਾਂ ਲਾਉਂਦੇ ਨੇ, ਰੂਹਾਂ ਮੋਮੋ ਠੱਗਣੀਆਂ ਠੱਗਦੀਆਂ ਨੇ। ਸੱਚ ਕਹਾਂ ਤਾਂ ਮਿਰਚਾਂ ਲੱਗਦੀਆਂ ਨੇ, ਸੱਚ ਕਹਾਂ ਤਾਂ ਮਿਰਚਾਂ ਲੱਗਦੀਆਂ। ਦੁਨੀਆ ਦੋ ਧਾਰੀ ਤਲਵਾਰ ਦਿਸੇ, ਸਰਬਜੀਤ ਜੀ।
ਜੀ।
ਦੁਨੀਆ ਦੋ ਧਾਰੀ ਤਲਵਾਰ ਦਿਸੇ, ਨਾ ਜਿਸ ਦਾ ਕੋਈ ਆਕਾਰ ਦਿਸੇ। ਮਿੱਤਰੋ, ਕਦੇ ਕਦੇ ਬੇਕਾਰ ਦਿਸੇ, ਕਦੇ ਕਦੇ ਬੇਕਾਰ ਦਿਸੇ। ਮੰਦਰ ਮਸਜਿਦ ਗੁਰਦੁਆਰੇ ਸਜਦੀਆਂ ਨੇ, ਸੱਚ ਕਹਾਂ ਤਾਂ ਮਿਰਚਾਂ ਲੱਗਦੀਆਂ ਨੇ, ਝੂਠ ਬੋਲਾਂ ਤੇ ਤਾੜੀਆਂ ਵੱਜਦੀਆਂ ਨੇ, ਸੱਚ ਕਹਾਂ ਤਾਂ ਮਿਰਚਾਂ ਲੱਗਦੀਆਂ। ਇੱਕ ਥਾਂ ਤੇ ਕਦੇ ਨਾ ਟਿਕਦੀ ਏ, ਇੱਕ ਥਾਂ ਤੇ ਕਦੇ ਨਾ ਟਿਕਦੀ ਏ, ਅਣਮੁੱਲੇ ਭਾਅ ਵਿੱਚ ਵਿਕਦੀ ਏ। ਗਿੱਲ ਸਾਹਿਬ, ਇੱਕ ਥਾਂ ਤੇ ਕਦੇ ਨਾ ਟਿਕਦੀ ਏ, ਅਣਮੁੱਲੇ ਭਾਅ ਵਿੱਚ ਵਿਕਦੀ ਏ, ਤਕਦੀਰ ਕਿਸੇ ਦੀ ਲਿਖਦੀ ਏ, ਤਕਦੀਰ ਕਿਸੇ ਦੀ ਲਿਖਦੀ ਏ, ਤਵਾਰੀਖਾਂ ਪੁਰਾਣੀਆਂ ਦੱਸਦੀਆਂ ਨੇ। ਸੱਚ ਕਹਾਂ ਤਾਂ ਮਿਰਚਾਂ ਲੱਗਦੀਆਂ ਨੇ, ਸੱਚ ਕਹਾਂ ਤਾਂ ਮਿਰਚਾਂ ਲੱਗਦੀਆਂ ਨੇ, ਝੂਠ ਬੋਲਾਂ ਤਾੜੀਆਂ ਵੱਜਦੀਆਂ ਨੇ। ਕਾਲੋਂ ਕਿਸ ਦੀ ਕਿਵੇਂ ਪਹਿਚਾਣ ਕਰਾਂ, ਕਾਲੋਂ ਕਿਸ ਦੀ ਕਿਵੇਂ ਪਹਿਚਾਣ ਕਰਾਂ, ਕਿਸ ਨੂੰ ਛੱਡਾਂ ਤੇ ਕਿਹਦਾ ਅਪਮਾਨ ਕਰਾਂ, ਕਿਸ ਨੂੰ ਛੱਡਾਂ ਤੇ ਕਿਹਦਾ ਅਪਮਾਨ ਕਰਾਂ, ਧਿਆਨ ਕਿਸ ਦੇ ਸਿਰ ਤੇ ਦੋਸ਼ ਧਰਾਂ, ਧਿਆਨ ਕਿਸ ਦੇ ਸਿਰ ਤੇ ਦੋਸ਼ ਧਰਾਂ, ਬਿਨ ਬਾਲਣ ਰੂਹਾਂ ਮੱਚਦੀਆਂ ਨੇ। ਸੱਚ ਕਹਾਂ ਤਾਂ ਮਿਰਚਾਂ ਲੱਗਦੀਆਂ ਨੇ, ਸੱਚ ਕਹਾਂ ਤਾਂ ਮਿਰਚਾਂ ਲੱਗਦੀਆਂ ਨੇ, ਸੱਚ ਕਹਾਂ ਤਾਂ ਮਿਰਚਾਂ।
ਝੂਠ ਕਹਾਂ ਤੇ ਤਾੜੀਆਂ ਵੱਜਦੀਆਂ ਨੇ। ਵਾਹ ਜੀ ਵਾਹ, ਬਹੁਤ ਅੱਛਾ।
ਸੋ ਮੇਰਾ ਅੱਜ ਦਾ ਗੀਤ ਕੁੱਲ ਆਲਮ ਦੀਆਂ ਧੀਆਂ ਦੇ ਨਾਮ। ਉਮੀਦ ਕਰਾਂਗਾ ਕਿ ਤੁਸੀਂ ਗੌਰ ਨਾਲ ਸੁਣੋਗੇ ਔਰ ਪਸੰਦ ਕਰੋਗੇ। ਤੇਰੇ ਪੁੱਤਾਂ ਨੂੰ ਸੁਹਾਣੇ ਤੇਰੇ ਦੇਸ ਬਾਬਲਾ, ਦੇਸ ਬਾਬਲਾ ਵੇ ਧੀਆਂ ਤੁਰ ਚੱਲੀਆਂ ਪਰਦੇਸ ਵੇ। ਤੇਰੇ ਪੁੱਤਾਂ ਨੂੰ ਸੁਹਾਣੇ ਤੇਰੇ ਦੇਸ ਬਾਬਲਾ, ਦੇਸ ਬਾਬਲਾ ਵੇ ਧੀਆਂ ਟੁਰ ਚੱਲੀਆਂ ਪਰਦੇਸ ਵੇ। ਤੇਰੇ ਨਾਲ ਹੀ ਲਿਖੇ ਸਾਡੇ ਐਨੇ ਕੁ ਮਿਲਾਪ ਵੇ, ਤਾਂ ਹੀ ਮੈਨੂੰ ਡੋਲੀ ਪਾਇਆ ਬਾਬਲਾ ਤੂੰ ਆਪ ਵੇ।
ਤੇਰੇ ਨਾਲ ਲਿਖੇ ਸਾਡੇ ਐਨੇ ਕੁ ਮਿਲਾਪ ਵੇ, ਤਾਂ ਹੀ ਮੈਨੂੰ ਡੋਲੀ ਪਾਇਆ ਬਾਬਲਾ ਤੂੰ ਆਪ ਵੇ। ਹੁਣ ਆਉਣਾ ਹੈ ਪਰੌਣਿਆਂ ਦੇ ਭੇਸ ਬਾਬਲਾ, ਭੇਸ ਬਾਬਲਾ ਵੇ ਧੀਆਂ ਤੁਰ ਚੱਲੀਆਂ ਪਰਦੇਸ ਵੇ। ਉੱਚਾ ਨੀਵਾਂ ਬੋਲ ਸਾਡਾ ਚਿੱਤ ਨੂੰ ਨਾ ਲਾਵੀਂ ਵੇ, ਸਾਨੂੰ ਕਰ ਚੇਤੇ ਐਵੇਂ ਨੀਰ ਨਾ ਵਹਾਵੀਂ ਵੇ। ਉੱਚਾ ਨੀਵਾਂ ਬੋਲ ਸਾਡਾ ਦਿਲ ਨੂੰ ਨਾ ਲਾਵੀਂ ਵੇ, ਸਾਨੂੰ ਕਰ ਚੇਤੇ ਐਵੇਂ ਨੀਰ ਨਾ ਵਹਾਵੀਂ ਵੇ। ਮਾਫ ਕਰੀਂ ਜੇ ਲਗਾਈ ਸੀਨੇ ਠੇਸ ਬਾਬਲਾ, ਠੇਸ ਬਾਬਲਾ ਵੇ ਧੀਆਂ ਤੁਰ ਚੱਲੀਆਂ ਪਰਦੇਸ ਵੇ। ਹੌਲੀ ਹੌਲੀ ਧੀ ਦਾ ਦਿਲੋਂ ਕੱਢ ਦੇਈਂ ਖਿਆਲ ਵੇ, ਰਚ ਮਿਚ ਜਾਵੀਂ ਵੀਰੇ ਭਾਬੀਆਂ ਦੇ ਨਾਲ ਵੇ। ਹੌਲੀ ਹੌਲੀ ਧੀ ਦਾ ਦਿਲੋਂ ਕੱਢ ਦੇਈਂ ਖਿਆਲ ਵੇ, ਰਚ ਮਿਚ ਜਾਵੀਂ ਵੀਰੇ ਭਾਬੀਆਂ ਦੇ ਨਾਲ ਵੇ। ਸੁੱਖ ਮੰਗਣੀ ਸਦਾ ਹੀ ਧੀਏ ਏਸ ਬਾਬਲਾ, ਏਸ ਬਾਬਲਾ ਵੇ ਧੀਆਂ ਤੁਰ ਚੱਲੀਆਂ ਪਰਦੇਸ ਵੇ। ਜੁਗ ਜੁਗ ਜੀਣ ਤੇਰੇ ਬਾਗ ਫੁਲਵਾੜੀਆਂ, ਰੱਬ ਰੱਖੇ ਮਹਿਕਾਂ ਸਦਾ ਅੰਬਰਾਂ ਨੂੰ ਚਾੜੀਆਂ। ਜੁਗ ਜੁਗ ਜੀਣ ਤੇਰੇ ਬਾਗ ਫੁਲਵਾੜੀਆਂ, ਰੱਬ ਰੱਖੇ ਮਹਿਕਾਂ ਸਦਾ ਅੰਬਰਾਂ ਨੂੰ ਚਾੜੀਆਂ। ਮਾਣੇ ਖੁਸ਼ੀਆਂ ਤੇ ਖੇੜੇ ਤੂੰ ਹਮੇਸ਼ ਬਾਬਲਾ, ਹਮੇਸ਼ ਬਾਬਲਾ ਵੇ ਧੀਆਂ ਤੁਰ ਚੱਲੀਆਂ ਪਰਦੇਸ ਵੇ। ਤੇਰੇ ਲਿਖੇ ਗੀਤ ਮੈਨੂੰ ਬੜਾ ਯਾਦ ਆਉਣਗੇ, ਪਾਰਸਾ ਵੇ ਬੋਲ ਤੇਰੇ ਸੀਨੇ ਖਿੱਚ ਪਾਉਣਗੇ। ਤੇਰੇ ਲਿਖੇ ਗੀਤ ਮੈਨੂੰ ਬੜਾ ਯਾਦ ਆਉਣਗੇ, ਪਾਰਸਾ ਵੇ ਬੋਲ ਤੇਰੇ ਸੀਨੇ ਖਿੱਚ ਪਾਉਣਗੇ। ਤੂੰ ਤੇ ਕੀਤੀ ਤਸਵੀਰ ਖਿੱਚ ਪੇਸ ਬਾਬਲਾ, ਭੇਸ ਬਾਬਲਾ ਵੇ, ਧੀਆਂ ਟੁਰ ਚੱਲੀਆਂ ਪਰਦੇਸ ਵੇ, ਧੀਆਂ ਟੁਰ ਚੱਲੀਆਂ ਪਰਦੇਸ ਵੇ, ਹਾਏ ਧੀਆਂ ਟੁਰ ਚੱਲੀਆਂ ਪਰਦੇਸ ਵੇ।
ਵਾਹ ਜੀ, ਬਹੁਤ ਅੱਛੇ।